ਵਾਹਿਗੁਰੂ ਸਤ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ
ਜਿੰਦਾਬਾਦ। ਮੁਰਦਾਬਾਦ। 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 ਜਿੰਦਾਬਾਦ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਬੋਲੇ ਸੋ ਨਿਹਾਲ।
ਜਿੰਦਾਬਾਦ।
ਅੱਜ ਇਹ ਜਿਹੜਾ ਆਪਾਂ ਨੂੰ ਕਾਲ ਮਿਲੀ ਸੀ ਆਪਣੇ ਸੰਯੁਕਤ ਕਿਸਾਨ ਮੋਰਚੇ ਤੋਂ, ਆਪਣੇ ਆਗੂਆਂ ਵੱਲੋਂ ਕਿ ਅੱਜ ਪੰਜਾਬ ਬੰਦ ਰੱਖਣਾ ਹੈ। ਆਪਾਂ ਪਿੰਡ ਹਰੀਆਂ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਆਪਣੀਆਂ ਸਾਡੀਆਂ ਸੰਗਤਾਂ ਨੇ ਵਿਚਾਰ ਕੀਤੀ ਸੀ ਕਿ ਅਸੀਂ ਇੱਥੋਂ ਹੀ ਸਮਰਥਨ ਦੇਵਾਂਗੇ ਉਹਨਾਂ ਨੂੰ, ਆਪਣੇ ਆਗੂਆਂ ਨੂੰ। ਸੋ ਇਹ ਆਪਣੀ ਸਾਡੀ ਕਿਸਾਨ ਯੂਨੀਅਨ ਜਿਹੜੇ ਡੱਲੇਵਾਲ ਸਾਹਿਬ ਉਹਨਾਂ ਦਾ ਜਿਹੜਾ ਗਰੁੱਪ ਆ, ਉਹਨਾਂ ਦੇ ਨਾਲ ਆ ਜੀ ਅਸੀਂ। ਤੇ ਅਸੀਂ ਇਹ ਸੰਗਤਾਂ ਸਾਰੀਆਂ ਸੰਯੋਗ ਦੇ ਰਹੀਆਂ ਨੇ ਸਾਡਾ। ਬਹੁਤ ਜ਼ਿਆਦਾ ਸੰਗਤਾਂ ਅੱਜ ਸਾਡੀਆਂ ਆਈਆਂ ਸੀ, ਘਰ ਨੂੰ ਫਿਰ ਗਈਆਂ ਨੇ, ਕੰਮ ਧੰਦਾ ਵੀ ਨਾਲੋਂ ਨਾਲ ਕਰ ਰਹੇ ਆ। ਸੋ ਇਹ ਡੱਲੇਵਾਲ ਸਾਹਿਬ ਨੂੰ ਤੇ ਸਾਡੇ ਆਪਣੇ ਸਾਡੇ ਸਾਰੇ ਆਗੂਆਂ ਨੂੰ ਅਸੀਂ, ਜਿਨ੍ਹਾਂ ਨੂੰ ਆ ਅਗਾੜੀ ਲਾਇਆ ਹੋਇਆ ਹੈ ਚੁਣ ਕੇ, ਜਾਂ ਸੰਯੁਕਤ ਕਿਸਾਨ ਮੋਰਚਾ ਹੈ ਜਾਂ ਦੂਸਰੇ, ਸਾਰਿਆਂ ਨੂੰ ਹੀ ਸਾਡਾ ਜਿਹੜਾ ਹੈ ਉਹ ਸਮਰਥਨ ਅੱਜ ਪੰਜਾਬ ਬੰਦ ਦਾ ਸਾਡੇ ਪਿੰਡ ਦੀ ਸੰਗਤ ਨੇ ਦਿੱਤਾ ਹੈ। ਪਿੰਡ ਹਰੀਆਂ ਦੀ ਸੰਗਤ, ਪਿੰਡ ਹਰੀਆਂ, ਡਾਕ ਜ਼ਿਲ੍ਹਾ ਮਜੀਠਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਸੋ ਸੰਗਤਾਂ ਇਹਨਾਂ ਜੋ ਆਪਣੇ ਨਾਲ ਸਾਡੇ ਨਾਲ ਜੀ ਵਧੀਕੀਆਂ ਹੋ ਰਹੀਆਂ ਨੇ, ਬੜਾ ਸੀ ਸਾਨੂੰ ਸਭ ਤੋਂ ਵੱਧ ਜਿਹੜਾ ਸਰਕਾਰਾਂ ਮਾਰਨ ਡੀਆਂ ਨੇ, ਕਿਸਾਨ ਨੂੰ ਮਾਰ ਰਹੀਆਂ ਨੇ ਜੀ।
ਤੇ ਜਿਹੜਾ ਪੰਜਾਬ ਚੱਲਦਾ ਵਾ, ਉਹ ਕਿਸਾਨ ਦੀ ਖੇਤੀ ਦੇ ਨਾਲ ਬਾਜ਼ਾਰ ਚੱਲਣੇ ਆ ਜੀ। ਜਦੋਂ ਬਾਜ਼ਾਰ ਕਿਸਾਨ ਮਾਰਿਆ ਗਿਆ, ਸਾਰੇ ਹੀ ਮਾਰੇ ਗਏ, ਕਿਉਂਕਿ ਬਾਜ਼ਾਰ ਦੀ ਸਾਨੂੰ ਸਾਰਿਆਂ ਨੂੰ ਲੋੜ ਆ ਵਾਹਿਗੁਰੂ। ਸੋ ਜਿਹੜੇ ਪੰਜਾਬ ਦਾ ਮੇਨ ਹੈ ਨਾ ਜੀ ਆਪਣਾ ਕੰਮ, ਜਿਹੜਾ ਕਿਸਾਨ ਬਾਜ਼ਾਰ ਚੱਲਦਾ, ਉਹ ਕਿਸਾਨ ਦੇ ਨਾਲ ਚੱਲਦਾ ਏ। ਇਹ ਸਾਰਿਆਂ ਦਾ ਹੁੰਦਾ ਏ, ਆਪੋ ਆਪਣੀਆਂ ਸਟੇਟਾਂ ਦਾ, ਕਿਸੇ ਦਾ ਕਿਸੇ ਨਾਲ, ਹਰਿਆਣੇ ਵਾਲਿਆਂ ਦਾ ਉਹਨਾਂ ਦਾ ਕਪਾਹ ਨਾਲ, ਜੋ ਵੀ ਇਸ ਤਰ੍ਹਾਂ ਸਿਸਟਮ ਹੁੰਦੇ ਨੇ ਵੱਖੋ ਵੱਖ। ਸੋ ਮੈਂ ਸਾਡੇ ਭੈਣਾਂ ਨੇ ਵੀ ਬੜਾ ਸਾਥ ਦਿੱਤਾ ਵਾ ਬਹੁਤ ਜ਼ਿਆਦਾ। ਅੱਗੇ ਵੀ ਜਦੋਂ ਚੱਲਦੇ ਰਹੇ ਨੇ ਸੰਘਰਸ਼ ਜਿਹੜਾ ਚੱਲਿਆ ਸੀ ਪਹਿਲਾਂ ਵੀ, ਹੁਣ ਵੀ, ਜਿਹੜਾ ਜਦੋਂ ਵੀ ਲੋੜ ਪੈਂਦੀ, ਇਸੇ ਹੀ ਤਰ੍ਹਾਂ ਜਿੱਥੇ ਵੀ ਜਾਣ ਦੀ ਲੋੜ ਪਵੇ, ਵੱਧ ਚੜ ਕੇ ਹਿੱਸਾ ਲੈਂਦੀਆਂ ਨੇ, ਸੇਵਾ ਦੇ ਵਿੱਚ ਹਿੱਸੇ ਪਾਉਂਦੀਆਂ ਨੇ। ਵੀਰਾਂ ਨੇ ਵੀ ਬਹੁਤ ਆਪਣਾ ਪਿਆਰ ਦਾ ਸਬੂਤ ਦਿੱਤਾ ਜੀ, ਸੰਗਤਾਂ ਇਕੱਤਰ ਹੋਈਆਂ ਨੇ। ਸੋ ਆਪਾਂ ਜਿਹੜਾ ਇਹ ਇੱਥੋਂ ਹੀ ਸਮਰਥਨ ਜਿਹੜਾ ਇਹ ਸੰਗਤਾਂ ਨੂੰ ਆਪਾਂ ਸੋ ਇੱਥੋਂ ਹੀ ਸਮਰਥਨ ਜਿਹੜਾ ਇਹ ਆਪਾਂ ਡੱਲੇਵਾਲ ਸਾਹਿਬ ਹੋਣਾ ਨੂੰ ਦਿੱਤਾ ਹੈ ਜੀ। ਡੱਲੇਵਾਲ ਸਾਹਿਬ ਦੀ ਜਿਹੜੀ ਸਾਡੀ ਕਮੇਟੀ ਉਹਨਾਂ ਦੀ, ਉਹ ਸਾਡੇ ਪ੍ਰਧਾਨ ਨੇ ਜੀ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!